ਫੋਨ ਇਹਨਾਂ ਦਾ ਫੋਨ ਇੱਥੇ ਰਹਿ ਗਿਆ। ਤਾਂ ਕਰਾਂ, ਹਿੰਦੇ ਨੂੰ ਫੋਨ ਲਾ ਦਿੰਦੀ ਛੇਤੀ ਛੇਤੀ, ਜਿਹੜਾ ਇਹਨਾਂ ਨੂੰ ਪਤਾ ਨਾ ਲੱਗੇ। ਮੈਨੂੰ ਆਖੂੰਗੀ ਮੈਨੂੰ ਇੱਥੋਂ ਲੈ ਜਾ, ਇਹਨਾਂ ਮੈਨੂੰ ਮਾਰ ਦੇਣਾ ਈ ਓ।
ਚੱਲਣ ਡਿਆ ਕੰਮ?
ਹਾਂਜੀ ਹਾਂਜੀ।
ਹੋਰ ਕੀ ਬਣਾਉਣ ਲੱਗੀ?
ਕੁਝ ਨਹੀਂ ਲੱਭਦਾ ਹੀ ਨਹੀਂ ਬਣਾਉਣ ਨੂੰ, ਕੀ ਬਣਾਵੇ ਬੰਦਾ, ਦਾਲ ਲੱਗੀ ਬਣਾਉਣ।
ਦੱਸ ਦਿੰਦੀ, ਮੈਂ ਬਾਹਰੋਂ ਆਇਆ ਸੀ, ਸਬਜ਼ੀ ਲੈ ਆਉਣੀ ਕੋਈ।
ਸਬਜ਼ੀਆਂ ਵੀ ਕਿਹੜੀਆਂ ਵਾ, ਜੀ ਤੇ ਕਰਦਾ ਨਹੀਂ ਖਾਣ ਨੂੰ ਕੁਝ। ਕੋਈ ਗੱਲ ਨਹੀਂ, ਅੱਜ ਦਾਲ ਬਣਾ ਲੈਂਦੇ ਆ, ਕੱਲ ਨੂੰ ਸਬਜ਼ੀ ਬਣਾ ਲਾਂਗੇ। ਵੇਖ ਲਓ ਹੁਣ ਫਾਹੇ ਲੱਗੇ, ਪਤਾ ਵੀ ਹੁਣ ਲੱਗਣਾ ਇਹਨਾਂ ਨੂੰ।
ਗਾ ਭੂਏ ਬੜੀ ਚੜਦੀ ਏ।
ਨੂੰਹ ਦੀਆਂ ਪੱਕੀਆਂ ਖਾਂਦੀ ਸੀ ਨਾ, ਨੂੰਹ ਨੇ ਚੰਗੀ ਸਿੱਧੀ ਕੀਤੀ ਆ।
ਲੱਗਣ ਡਿਆ ਨਾ ਪਤਾ ਹੁਣ।
ਚਲ ਸਾਨੂੰ ਕੀ, ਉਹ ਬਗਾਨੇ ਘਰ ਆ ਕੇ ਗੱਲਾਂ ਹੋ ਜਾਂਦੀਆਂ ਵਾ, ਜਦੋਂ ਆਪਣੇ ਤੇ ਪੈਣ ਨਾ ਪਤਾ ਫੇਰ ਲੱਗਦਾ ਵਾ।
ਪਤਾ ਲੱਗਣ ਹੀ ਡਿਆ ਵਾ, ਬੰਨ ਕੇ ਡਿਆ ਹੁਣ।
ਬੜਾ ਤਿੜਦੇ ਸੀ, ਏਸੀ ਆ ਲਿਆਂਦਾ ਸੀ।
ਬਹਿ ਜਾ ਏਸੀ ਥੱਲੇ ਜਾ ਕੇ, ਪਤਾ ਨਹੀਂ ਉਹ ਵੀ ਬਹਿਣ ਦਿੰਦੀ ਕਿ ਨਹੀਂ ਬਹਿਣ ਦਿੰਦੀ। ਵੇਖ ਲਾ ਹੁਣ ਇਹਦੇ ਵੱਲ, ਬੰਨ ਕੇ ਡਿਆ ਇਹਦਾ।
ਕੋਈ ਗੱਲ ਨਹੀਂ।
ਗੱਲਾਂ ਮਾਰਦੀ।
ਵੇਖਾਂ ਕਿੱਦਾਂ ਵੇਖ ਵੇਖ ਕੇ ਹੱਸਣ ਡਏ ਆ। ਡੇ ਤੇ ਮੇਰੀਆਂ ਹੀ ਗੱਲਾਂ ਕਰਨ ਵਾ ਇਹ। ਮੇਰਾ ਇਰਾਦਾ ਵਾ ਵੀ ਉਹਨੂੰ ਜਾ ਕੇ ਦੱਸਾਂ ਇੱਕ ਵਾਰੀ। ਮੈਂ ਦੰਦ ਕੱਢਣ ਡਏ ਆ ਬਹਿ ਕੇ, ਮੇਰੀਆਂ ਹੀ ਗੱਲਾਂ ਕਰ ਕਰਕੇ ਹੱਸਣ ਡਏ ਆ। ਇੱਕ ਤੇ ਮੇਰਾ ਜੀ ਕਰਨ ਡਿਆ ਵਾ ਵੀ ਜਾ ਕੇ ਇਹਨਾਂ ਨੂੰ ਦੱਸ ਹੀ ਦਵਾਂ, ਪਰ ਕਰਾਂ ਕੀ, ਘਰ ਤੇ ਆਪਣਾ ਨੀਗਾ ਚੰਗਾ। ਪਹਿਲਾਂ ਤੇ ਇਹਨੂੰ ਜਾ ਕੇ ਮੱਤ ਦਿੰਨੀ ਆ। ਨੀ ਮੇਰੀ ਸੁਣ ਹਾਂ ਗੱਲ, ਤੂੰ ਕੀ ਮੇਰੀ ਸਰੀਕੇ ਦੇ ਵਿੱਚ ਬੇਇੱਜ਼ਤੀ ਕਰਾਉਣ ਡਈ ਆ?
ਮੰਮੀ ਕੀ ਹੋ ਗਿਆ ਵਾ ਵੀ? ਮੇਰੀ ਬਾਂਹ ਤੇ ਛੱਡੋ ਪਹਿਲਾਂ।
ਛੱਡ ਦਿੰਨੀ ਆ ਤੇਰੀ ਬਾਂਹ।
ਮੰਮੀ ਮੈਂ ਕਹਿੰਦੀ ਮੇਰੀ ਬਾਂਹ ਛੱਡ ਦੋ, ਠੀਕ ਵਾ ਨਾ?
ਮੈਂ ਤੇਰੀ ਬਾਂਹ ਨਾ ਤੋੜ ਕੇ ਛੱਡਣੀ ਹੁਣ, ਏਦਾਂ ਨਹੀਂ ਮੈਂ ਛੱਡਣੀ ਹੈਗੀ।
ਜਿਹੜੀ ਗੱਲ ਕਰਨੀ ਨਾ ਮੂੰਹ ਦੇ ਨਾਲ ਕਰੋ ਚੰਗਾ।
ਕੀ ਮੂੰਹ ਦੇ ਨਾਲ ਗੱਲ ਕਰਾਂ?
ਮੇਰੀ ਬਾਂਹ ਤੇ ਛੱਡੋ ਪਹਿਲਾਂ, ਦੱਸ ਤੋੜਨੀ ਆ।
ਨਹੀਂ ਤੈਨੂੰ ਬਿਮਾਰੀ ਕੀ ਹੈ, ਤੂੰ ਮੈਨੂੰ ਇਹ ਦੱਸ ਪਹਿਲਾਂ।
ਤੇ ਮੈਂ ਕਿਹਾ ਕੀ ਹੈ ਤੁਹਾਨੂੰ?
ਕਿਹਾ ਕੀ ਹੈ ਤੂੰ? ਕੰਮ ਮੇਰੇ ਕੋਲ ਕਰਾਉਣ ਡਈ ਆ, ਸਰੀਕਾ ਵੇਖ ਵੇਖ ਕੇ ਦੰਦ ਕੱਢਣ ਡਿਆ ਵਾ।
ਸ਼ਰੀਕਾ ਕੱਢਣ ਦਿਆ ਤਾਂ ਸ਼ਰੀਕੇ ਦੇ ਵਿੱਚ ਤੁਸੀਂ ਜਾ ਕੇ ਕਰਕੇ ਗੱਲਾਂ ਕਰਦੇ ਸੀ ਵੀ ਮੇਰਾ ਏਸੀ ਹੈ ਤੇ ਮੇਰਾ ਉਹ ਆਇਆ ਵਾ।
ਕਾਹਦੀਆਂ ਗੱਲਾਂ ਕਰਦੀ ਸੀ ਮੈਂ? ਤੇ ਏਸੀ ਆਇਆ ਤੇ ਇਹਦਾ ਮਤਲਬ ਵੀ ਤੂੰ ਹੁਣ ਸਾਡੇ ਸਿਰ ਤੇ ਚੜ ਕੇ ਨੱਚੇਂਗੀ ਏਸੀ ਲੈਣ ਦਾ ਤੇ?
ਤੇ ਉਹ ਦੱਸ ਆਪਣੀਆਂ ਗੱਲਾਂ ਤੋਂ ਹੱਸਦੇ ਹੋਣਗੇ, ਮੰਮੀ ਮੇਰੇ ਕੋਲ ਹੀ ਦੁਆਲੇ ਹੋ ਗਏ ਆ।
ਤੂੰ ਮੈਨੂੰ ਇਹ ਦੱਸ ਵੀ ਤੂੰ ਕੰਮ ਕਿਹੜੀ ਬਿਮਾਰੀ ਨੂੰ ਨਹੀਂ ਕਰਦੀ?
ਮੇਰੇ ਕੋ ਨਹੀਂ ਕੰਮ ਹੁੰਦਾ, ਠੀਕ ਹੈ ਨਾ? ਮੈਂ ਕਰਨਾ, ਸਿੱਧੀ ਗੱਲ ਵਾ।
ਕਿਉਂ ਹੁੰਦਾ ਕਿਉਂ ਨਹੀਂ ਤੇਰੇ ਕੋ? ਬਿਮਾਰ ਵਾ ਤੂੰ?
ਨਹੀਂ ਹੁੰਦਾ। ਤੁਹਾਡੇ ਕੋ ਨਹੀਂ ਹੁੰਦਾ, ਤੁਹਾਨੂੰ ਕੀ ਹੋਇਆ? ਚੰਗੇ ਭਲੇ ਹੀ ਆ।
ਮੈਂ ਕਰਦੀ ਰਹੀ ਆ।
ਬਾਂਹ ਛੱਡੋ ਪਹਿਲਾਂ ਮੇਰੀ ਮੰਮੀ ਫਿਰ।
ਜੀ ਤੇ ਕਰਦਾ ਵਾ ਤੇਰੇ ਚਪੇੜ ਮਾਰਾਂ ਬੂਥੇ ਤੇ ਰੱਖ ਕੇ ਤੇਰੇ ਤੇ।
ਮੰਮੀ ਛੱਡੋ ਮੇਰੀ ਬਾਂਹ।
ਛੱਡੋ ਤੇਰੀ ਬਾਂਹ ਇੱਥੇ।
ਛੱਡੋ ਵੀ, ਕੀ ਆ ਵੀ?
ਚੰਗੀ ਭਲੀ ਕੰਮ ਕਰਦੀ, ਪਤਾ ਨਹੀਂ ਕੀ ਗੋਲੀ ਵੱਜ ਗਈ ਆ ਇਹਨੂੰ।
ਬਾਂਹ ਪੀੜ ਕਰਨੇ ਲਾਤੀ ਆ ਵੀ ਮੇਰੀ।
ਅਜੇ ਤੇ ਤੇਰੀ ਮੈਂ ਇੱਕ ਲਾਈ, ਅਜੇ ਤੇ ਮੈਂ ਦੂਜੀ ਵੀ ਲਾਉਣੀ ਆ ਤੇਰੀ।
ਮਾਤਾ ਬਾਂਹ ਮੇਰੀ ਛੱਡ ਦੇ, ਮੈਂ ਕੋਈ ਕੰਮ ਨਹੀਂ ਕਰਨਾ, ਠੀਕ ਵਾ ਨਾ? ਮੈਂ ਕਹਿਤਾ ਈ ਓ।
ਕਰਨਾ ਕਿਉਂ ਨਹੀਂ ਆ ਤੂੰ?
ਮੇਰੀ ਬਾਂਹ ਛੱਡ ਦੇ, ਮੈਂ ਕਹਿਣ ਦਈ ਆ ਨਾ।
ਕੰਮ ਤੈਨੂੰ ਕਰਨਾ ਪੈਣਾ ਵਾ। ਆ ਜਿਹੜਾ ਦੋ ਦਿਨ ਮੇਰੇ ਕੋਲ ਕੰਮ ਕਰਾਇਆ ਵਾ ਨਾ, ਇਹ ਤੇਰੇ ਹੱਡਾਂ 'ਚ ਹੁਣ ਨਿਕਲਣਾ, ਵੇਖੀ ਸਹੀ।
ਆਪ ਤੇ ਦੋ ਦਿਨ ਕੀਤਾ ਤੇ ਮੈਂ ਸਾਰੀ ਉਮਰ ਕਰਦੀ ਰਹੀ ਆ।
ਇੱਕ ਤਾਂ ਤੇਰੀ ਜ਼ਬਾਨ ਬੜੀ ਚੱਲਣ ਡੈ ਪਈ ਆ, ਇਹ ਮੈਨੂੰ ਲੱਗਦਾ ਮੈਨੂੰ ਵੱਢਣੀ ਪੈਣੀ ਆ ਕਾਹੇ ਦੇ ਨਾਲ।
ਇਹ ਮੰਮੀ ਇਦਾਂ ਹੀ ਚੱਲਣੀ, ਠੀਕ ਆ ਨਾ?
ਲੈ ਵੀ ਅਜੇ ਸ਼ਹਿਰੋਂ ਆਣ ਕੇ ਨਾ ਲੰਮੇ ਪਿਆ ਹੀ ਆ। ਇਹਨਾਂ ਦੋਵਾਂ ਦੀ ਨਾ ਆਵਾਜ਼ ਵੇਖ ਤੋਂ ਤੱਕ ਜਾਣ ਡਈ ਆ। ਸਾਡੇ ਘਰ ਚੋਂ ਕਪੱਤ ਨਹੀਂ ਮੁੱਕ ਸਕਦਾ। ਜਿੰਨਾ ਚਿਰ ਕੋਈ ਜੀ ਨਾ ਨਾ ਰੜਿਆ ਸਾਡੇ ਘਰ ਚੋਂ, ਓਨਾ ਚਿਰ ਇਹ ਕੰਮ ਨਹੀਂਗਾ ਮੁੱਕਣਾ। ਵੇਖਾਂ ਭਲਾ ਜਾ ਕੇ, ਮਾਤਾ ਬੜੀ ਉੱਚੀ ਬੋਲਣ ਡਈ ਆ।
ਮੰਮੀ ਬਾਂਹ ਮੇਰੀ ਛੱਡ ਦੇ, ਮੈਂ ਕਹਿਣ ਦਈ ਆ ਨਾ।
ਉਹ ਮਾਤਾ, ਕੀ ਗੱਲ ਹੋਈ ਆ?
ਆ ਵੇਖ ਲਓ ਮੰਮੀ ਕੀ ਕਰਨ ਦੇ। ਮੈਂ ਆਖੇ
ਉਹ ਛੱਡ ਦੇ ਬਾਂਹ, ਕੀ ਹੋਇਆ ਵਾ?
ਕੀ ਬਾਂਹ ਛੱਡਾਂ ਇਹਦੀ ਮੈਂ?
ਹਾਂ,
ਸਾਰੇ ਸਰੀਕੇ ਦੇ ਵਿੱਚ ਮੇਰੀ ਇਹਨੇ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ।
ਇਹ ਸ਼ਰੀਕੇ 'ਚ ਤੇਰੀ ਬੇਇੱਜ਼ਤੀ ਹੋ ਗਈ ਆ ਹੁਣ।
ਵਿਹਾਵੇ ਜਿਹੜੇ ਦੋ ਜਣੇ ਬੈਠੇ ਆ, ਕੰਮ ਕਰਦੀ ਨੂੰ ਵੇਖ ਵੇਖ ਕੇ ਤੇ ਦੰਦ ਕੱਢਣ ਡਏ ਸੀ।
ਤੇ ਤੂੰ ਕਾਹਲੀ ਕੰਮ ਕਰਨੀ ਆ? ਤੈਨੂੰ ਕੌਣ ਆਂਦਾ ਕਰ?
ਕਿਉਂ ਕਰੇ ਕਿਉਂ ਨਾ?
ਤੇ ਮੈਂ ਨਾ
ਕਿਹੜੀ ਗੱਲੋਂ ਨਾ ਕਰੇ ਕੰਮ?
ਉਹ ਅੱਗੇ ਸਾਰੀ ਉਮਰ ਕਰਦੀ ਰਹੀ ਆ ਉਹ, ਹੁਣ ਉਹਨੂੰ ਫੇਰ ਡਾਹਤਾ ਉਹ ਤੂੰ ਕੰਮ ਕਰਨ। ਤੈਨੂੰ ਮੈਂ ਉਦੋਂ ਵੀ ਕਿਹਾ ਸੀ।
ਇਹ ਜਿੱਦਣ ਦਾ ਏਸੀ ਆ ਗਿਆ ਵਾ ਨਾ, ਮੂੰਹ ਵੇਖ ਇਹਦਾ ਕਿੱਦਾਂ ਐ ਲਿੰਬ ਪੋਚ ਕੇ ਰਹਿੰਦੀ ਆ ਉਹਨੂੰ।
ਮਾਂ ਮੇਰੀ ਸੁਣੋ ਗੱਲ, ਮਾਂ ਦੀ ਸਪੋਰਟ ਥੋੜੀ ਨਾ ਘੱਟ ਹੀ ਕਰਿਆ ਕਰੋ।
ਤੇ ਏਸੀ ਆ ਗਿਆ ਤੇ ਅਸੀਂ ਕੀ ਕਰੀਏ, ਆ ਗਿਆ ਵਾ ਤੇ। ਤੂੰ ਚੁੱਪ ਕਰਕੇ ਨਾ ਕੰਮ ਕਰ ਜਿਹੜਾ ਕੰਮ ਕਰਨ ਵਾਲਾ ਵਾ।
ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ ਕੋਈ।
ਸਲਾਮਾਂ ਵੇਖ ਦੇਣ ਡਈ, ਮਾਂ ਦੀ ਸਪੋਰਟ ਘੱਟ ਕਰਿਆ ਕਰੋ। ਹੁਣ ਤੇਰੇ ਪਿੱਛੇ ਲੱਗ ਕੇ ਤੇ ਮੈਨੂੰ ਉਹ ਛੱਡਦਾ ਦਵੇ ਹੁਣ।
ਤੇ ਮੈਨੂੰ ਲਿਆਂਦਾ ਕੱਲ ਹੀ, ਨਾ ਲਿਆਉਂਦੇ।
ਤੇ ਤੂੰ ਬਾਂਹ ਕਾਲੀ ਮਰੋੜੀ, ਤੋੜ ਹੀ ਦੇਣੀ ਸੀ ਫਿਰ, ਨਹੀਂ ਆਖੇ ਲੱਗਣ ਦੀ ਤੇ।
ਇਹ ਤੋੜਨੀ ਪੈਣੀ ਆ, ਐਦਾਂ ਨਹੀਂ ਗੱਲ ਬਣਨੀ ਹੈਗੀ। ਮੈਂ ਤੇ ਆਨੀ ਆ ਵੀ ਇਹਨੂੰ ਅੰਦਰ ਖੜ ਕੇ ਨਾ
ਮੰਮੀ ਮੇਰੇ ਬਾਂਹ ਛੱਡ, ਈਦ ਨਾ ਕਰੋ ਮੇਰੇ ਨਾਲ ਇਦਾਂ ਤੁਸੀਂ।
ਉਹ ਮੇਰੀ ਗੱਲ ਸੁਣ, ਜਿੱਦਾਂ ਦਾ ਏਸੀ ਆ ਗਿਆ ਤੂੰ ਤੇ ਮਾਂ ਪੁੱਤ ਨੂੰ ਫਾਹੇ ਲਾਇਆ ਵਾ ਸਾਨੂੰ।
ਵੇ ਇਹਦੇ ਭਰਾ ਨੂੰ ਫੋਨ ਕਰ, ਉਹਨੂੰ ਕਹਿ ਇਹਨੂੰ ਲਾਹ ਕੇ ਤੇ ਲੈ ਜਾ।
ਓਏ ਅਸੀਂ ਨੀ ਗਾ ਕਰਨਾ ਕਿਸੇ ਨੂੰ ਵੀ ਫੋਨ। ਇਹਨੂੰ ਅੰਦਰ ਰੱਖ ਦੋ ਤਿੰਨ ਦਿਨ ਗਰਮੀ 'ਚ ਤੇ
ਸਿਆਪਾ ਪਾ ਲਿਆ ਅਸੀਂ ਤੇ।
ਮੰਮੀ ਮੈਨੂੰ
ਨਹੀਂ ਤੂੰ ਕਿੱਥੇ ਚੱਲੀ ਆ?
ਫੇਰ ਇਹਨੇ ਆਉਣਾ ਵਾ।
ਛੱਡੋ, ਦੱਸ ਕੀ ਕਰਦੇ ਆ ਵੀ?
ਮੈਂ ਏਦਾਂ ਕਰਦੀ ਆ, ਮੈਂ ਇਹਦੀਆਂ ਬਾਹਾਂ ਬੰਨ੍ਹਦੀ, ਇੱਥੋਂ ਫੜ।
ਲਿਆ ਲਿਆ ਕੋਈ ਚੀਜ਼ ਲਿਆ।
ਤੁਸੀਂ ਛੱਡ ਦੋ ਹਾਂ, ਤੁਸੀਂ ਕਿਉਂ ਮੇਰੇ ਨਾਲ ਇਦਾਂ ਕਰਦੇ ਆ?
ਮੈਂ ਨੀ ਗਾ ਛੱਡਣਾ, ਤੂੰ ਤੇ ਬੇਇੱਜ਼ਤੀ ਕਰਾਉਣ ਡਈ ਆ ਸਾਡੀ।
ਇਹ ਤਾਂ ਜ਼ਿਆਦਾ ਹੀ ਡੈਪੀ ਆ ਤੇ ਸਿਰ ਨੂੰ ਹੀ ਚੜ ਗਈ ਆ।
ਮੰਮੀ ਨਾ ਕਰੋ ਮੇਰੇ ਨਾਲ ਇਦਾਂ। ਮੈਨੂੰ ਇਹ ਕੋਈ ਹੈਗਾ ਬਾਹਰ ਤੇ ਮੈਨੂੰ ਛਡਾ ਲਓ ਵੀ।
ਨਹੀਂ ਕੌਣ ਵਾ ਬਾਹਰ?
ਉਹ ਬਾਹਰ ਕਿਸੇ ਨੇ ਨੀ ਗਾ ਆਉਣਾ ਚੰਗਾ।
ਕੋਈ ਨੀ ਗਾ ਹੈਗਾ ਬਾਹਰ।
ਇਹਦੇ ਮੂੰਹ ਨੂੰ ਬੰਨ ਇੱਕ, ਜਿਹੜੀ ਆਵਾਜ਼ ਨਾ ਨਿਕਲੇ ਇਹਦੀ ਕਿਤੇ।
ਤੂੰ ਇੱਥੇ ਸੁੱਟ ਇਹਨੂੰ, ਇਹਦੀਆਂ ਲੱਤਾਂ ਵੀ ਬੰਨ।
ਮੇਰੀ ਸੁਣ ਗੱਲ, ਭਰਾ ਤੇਰੇ ਨੂੰ ਕਰਨ ਲੱਗਾ ਮੈਂ ਫੋਨ, ਚੰਗਾ?
ਮੈਨੂੰ ਖੋਲੋ ਵੀ।
ਉਹਨੂੰ ਕਹਿ ਏਸੀ ਲਾ ਕੇ ਤੇ ਆਪਣਾ ਲੈ ਜਾ।
ਵੇ ਮੇਰੀ ਗੱਲ ਸੁਣ, ਭਰਾ ਨੂੰ ਛੱਡ, ਪਹਿਲਾਂ ਰੱਸੀ ਲਿਆ, ਇਹਦੀਆਂ ਲੱਤਾਂ ਬੰਨੀਏ ਇਹਦੀਆਂ।
ਮੰਮੀ ਨਾ ਕਰੋ ਮੇਰੇ ਨਾਲ ਇਦਾਂ, ਮੈਨੂੰ ਛੱਡੋ ਵੀ।
ਮੈਂ ਹੈਗੀ ਆ ਰੱਸੀ ਬਾਹਰ ਪਈ।
ਹੈਗੀ ਬਾਹਰ ਪਈ, ਜਾ ਫੜ ਕੇ ਲਿਆ।
ਮੰਮੀ ਛੱਡੋ ਮੈਨੂੰ।
ਤੂੰ ਮੂੰਹ ਬੰਦ ਕਰ ਲੈ, ਮੈਂ ਤੇਰਾ ਮੂੰਹ ਵੀ ਬੰਨ ਦੇਣਾ ਈ ਓ।
ਮਾਤਾ, ਮੈਨੂੰ ਤੇ ਇਹੋ ਲੱਭੀ ਆ।
ਮੈਨੂੰ ਛੱਡ ਦੋ ਵੀ, ਕਿਉਂ ਇਦਾਂ ਕਰਨ ਦੇ ਆ ਮੇਰੇ ਨਾਲ?
ਫੜ ਬੰਨ ਇੱਥੋਂ ਲੱਤਾਂ ਇਹਦੀਆਂ।
ਤੂੰ ਨੀ ਗਾ ਏਦਾਂ ਰੋਕ ਆਉਣਾ
ਤੁਸੀਂ ਤੇ ਨਾ ਮੇਰੇ ਨਾਲ ਇਦਾਂ ਕਰੋ, ਤੁਸੀਂ ਕਿਉਂ ਕਰਨ ਦੇ ਆ?
ਤੂੰ ਤੇ ਬੇਇੱਜ਼ਤੀ।
ਮੰਮੀ, ਬੂਹਾ ਖੋਲ ਦੋ ਵੀ। ਕਿਉਂ ਕਰਨੇ ਮੇਰੇ ਨਾਲ ਇਦਾਂ?
ਸਬਜ਼ੀ ਸੁਬਜੀ ਤੇ ਮੈਂ ਬਣਾ ਲਈ ਆ ਤੇ ਆਹ ਕੱਪੜੇ ਰਹਿ ਗਏ ਜੋੜਨ ਵਾਲੇ, ਮੈਂ ਇਹ ਵੀ ਜੋੜ ਕੇ ਰੱਖ ਲੈਣੀ ਆ, ਖਲਾਰਾ ਹੀ ਬੜਾ ਪਿਆ ਸੀ।
ਹਾਂਜੀ ਹਾਂਜੀ ਚਲ ਕਰ ਲਾ ਕੰਮ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਹਾਂਜੀ ਆ ਜਾ, ਇੱਧਰ ਹੀ ਆ ਜਾ। ਦੱਸੋ ਦੱਸੋ।
ਆ ਚਾਚੀ ਕੇ ਘਰ ਜਿੱਦਣ ਦਾ ਏਸੀ ਆਇਆ ਵਾ, ਬੜਾ ਰੌਲਾ ਪੈਣ ਡਿਆ ਵਾ।
ਹਾਂ, ਉਹ ਮੈਂ ਵੀ ਇਹੋ ਵੇਖਦਾ ਰਹਿਣਾ ਵਾਂ, ਜਦੋਂ ਮਰਜ਼ੀ ਵੇਖ ਲਓ ਖੱਪ ਪਈ ਹੁੰਦੀ ਹੈ।
ਨਾਲੇ ਵੇਖਿਆ ਨਹੀਂ ਤੁਸੀਂ ਚਾਚੀ ਕਿੱਦਾਂ ਕੰਮ ਕਰਨ ਡਈ ਸੀ, ਜਿਹੜੀ ਕਿ ਹੱਥ ਨਹੀਂ ਲਾਉਂਦੀ ਹੁੰਦੀ ਸੀ।
ਮੈਨੂੰ ਇਹ ਗੱਲ ਦਾ ਨਹੀਂ ਪਤਾ, ਰੁਪਿੰਦਰ ਤੇ ਇੰਨੀ ਜੋਗੀ ਹੈ ਨਹੀਂ ਆ, ਕੰਮ ਕਰਵਾਉਣ ਕਿੱਦਾਂ ਡਈ ਉਹ?
ਇਹੀ ਤੇ ਸਮਝ ਨਹੀਂ ਆਉਣ ਡਈ, ਲੋਕਾਂ ਦੀਆਂ ਸੂਹਾਂ ਲੈਣੀਆਂ ਆਉਂਦੀਆਂ ਉਹਨੂੰ।
ਰੁਪਿੰਦਰ ਤੇ ਕਿਹੜੀ ਦੰਦ ਤੋਂ ਦੰਦ ਨਹੀਂ ਚੁੱਕਦੀ, ਇਹ ਹੁਣ ਕਿੱਦਾਂ ਡਿਆ ਸਭ ਕੁਛ?
ਰੁਪਿੰਦਰ ਤੇ ਵਿਚਾਰੀ ਭੋਲੀ ਬੜੀ ਆ, ਪਿੱਛੋਂ ਵੀ ਚਲੋ ਉਦਾਂ ਦੀ ਆ, ਪਤਾ ਨਹੀਂ ਉਹਦੇ ਭਰਾ ਨੇ ਏਸੀ ਕਿੱਦਾਂ ਦਿੱਤਾ ਵਾ। ਤੇ ਉਦਣ ਵੇਖਿਆ ਚਾਚੀ ਕੀ ਕਰਨ ਡਈ ਸੀ, ਕਿੱਦਾਂ ਖਿੜ ਖਿੜ ਹੱਸਦੀ ਸੀ ਕਿ ਏਸੀ ਆਇਆ ਵਾ, ਇਹਨੂੰ ਮਾਸਾ ਸ਼ਰਮ ਨਹੀਂ ਹੈਗੀ।
ਉਹ ਏਸੀ ਕਾਹਦਾ ਆਇਆ, ਵਿਚਾਰਾ ਦਿਹਾੜੀਆਂ ਲਾਉਂਦਾ ਵਾ, ਪਤਾ ਨਹੀਂ ਵਿਚਾਰਾ ਕਿੱਦਾਂ ਲੈ ਕੇ ਦੇ ਗਿਆ, ਕਿੱਥੋਂ ਪੈਸੇ ਚੁੱਕੇ ਕਿੱਥੋਂ ਨਹੀਂ ਉਹਨੇ।
ਇਹ ਨਹੀਂ ਸਮਝ ਆਉਂਦੀ ਕਿ ਮੈਂ ਵੀ ਕਿਸੇ ਦੀ ਧੀ ਆ, ਮੈਨੂੰ ਕਿੰਨਾ ਕੁ ਦਾਜ ਦਿੱਤਾ ਕਿਸੇ ਨੇ।
ਕੱਖ ਨਹੀਂ ਲੈ ਕੇ ਆਈ, ਮੰਮੀ ਦੱਸਦੇ ਹੁੰਦੇ ਸੀ।
ਗੱਲਾਂ ਤੇ ਬੜੀਆਂ ਆਉਂਦੀਆਂ ਉਹਨੂੰ।
ਤੇ ਮੇਰੀ ਗੱਲ ਸੁਣ, ਮੰਮੀ ਉਹਨਾਂ ਦਾ ਫੋਨ ਨਹੀਂ ਆਇਆ ਕੋਈ?
ਸੱਚ ਮੈਨੂੰ ਯਾਦ ਆ ਗਿਆ, ਜਦੋਂ ਮੈਂ ਤੁਹਾਡੇ ਲਾਗੇ ਨਹੀਂ ਬੈਠੀ ਬਾਹਰ, ਉਦੋਂ ਮਾਸੀ ਦਾ ਹੀ ਫੋਨ ਆਇਆ ਸੀ ਤੇ ਮਾਸੀ ਡਈ ਕਹਿਣ ਕਿ ਤੁਸੀਂ ਮਾਂ ਆਪਣੀ ਨੂੰ ਕੱਢ ਦਿੱਤਾ ਘਰੋਂ।
ਹਾਂਜੀ ਹਾਂਜੀ।
ਮੈਂ ਵੀ ਫਿਰ ਚੰਗੀਆਂ ਸੁਣਾਈਆਂ, ਅੱਗੇ ਬੜਾ ਬੋਲਣ ਡੇ ਸੀ, ਕਹਿਣ ਡਈ ਸੀ ਮੈਂ ਆਉਣਾ ਕਿਸੇ ਦਿਨ, ਤੇ ਪਤਾ ਨਹੀਂ ਹੁਣ ਕੱਲ ਆਉਂਦੀ ਹੈ ਜਾਂ ਪਰਸੋਂ ਆਉਂਦੀ ਹੈ।
ਸੰਦੀਪ ਹੈ ਉਹ ਇਦਾਂ ਦੀ ਆ, ਬੋਲਣ ਲੱਗਿਆ ਵੇਖਦੀ ਕੱਖ ਨਹੀਂ ਉਹ।
ਉਹ ਕੋਈ ਗੱਲ ਨਹੀਂ, ਜੇ ਉਹ ਬੋਲ ਸਕਦੇ ਆ ਨਾ ਤੇ ਮੇਰੀ ਵੀ ਜ਼ਬਾਨ ਹੈਗੀ ਅੱਗਿਓਂ।
ਉਹ ਘੱਟ ਨਹੀਂ ਹੈਗੀ ਭਰਾਵਾ ਉਹ।
ਕੋਈ ਗੱਲ ਨਹੀਂ, ਕਰ ਲੂੰਗੀ ਸਿੱਧੀ ਉਹਨੂੰ ਵੀ ਮੈਂ। ਜਦੋਂ ਸਾਡੀ ਗਲਤੀ ਹੈ ਹੀ ਨਹੀਂ ਆ, ਸਾਨੂੰ ਕਾਹਤੋਂ ਚੋਰ ਕਹਿੰਦੇ ਆ?
ਇੱਥੇ
ਸੋਨਾ ਮੰਮੀ ਕੋਲ ਹੀ।
ਮੈਨੂੰ ਤੇ ਇਹੋ ਸਮਝ ਨਹੀਂ ਆਉਂਦੀ ਬਣਿਆ ਕੀ ਆ।
ਹੁਣ ਦੋਵੇਂ ਭੈਣਾਂ ਨਾ ਸੱਚੀਆਂ ਹੋਣਾ ਵਾ, ਹੁਣ ਦੋਵੇਂ ਭੈਣਾਂ ਹੁਣ ਸੱਚੀਆਂ ਹੋਣ ਡੀਆਂ ਵਾ। ਮੈਂ ਤਾਂ ਬਥੇਰਾ ਡੱਕਿਆ ਸੀ, ਤੁਹਾਡੇ ਸਾਹਮਣੇ ਹੀ।
ਆਹੋ, ਤੇ ਮੈਂ ਵੀ ਰੋਕਿਆ ਸੀ ਮੰਮੀ ਨੂੰ।
ਅਗਲੇ ਦਿਨ ਮਾਤਾ ਆਪੇ ਤੁਰ ਪਈ।
ਮੈਂ ਵੀ ਰੋਕਿਆ ਸੀ ਉਦੋਂ, ਕਿੰਨਾ ਕਿਹਾ ਮੰਮੀ ਨਾ ਜਾ।
ਉਹ ਗਲਤੀ ਹੁਣ ਮੇਰੀ ਕੱਢਣੀ ਉਹਨਾਂ ਨੇ।
ਉਹ ਕੋਈ ਗੱਲ ਨਹੀਂ, ਆਉਂਦੀ ਫਿਰ ਕਰ ਲਾਂਗੇ ਗੱਲ, ਹੋਰ ਕੀ ਕਰਨਾ ਵਾ।
ਨਾ ਮਾਤਾ ਨੇ ਫੋਨ ਕੀਤਾ ਇੱਕ ਵਾਰੀ।
ਮਾਤਾ ਨੇ ਫੋਨ ਕਰਨਾ ਹੁੰਦਾ ਨਾ ਵੀ ਇੱਥੋਂ ਜਾਣਾ ਹੀ ਨਹੀਂ ਸੀ।
ਉਹ ਤੇ ਅੱਗੇ ਚਾਹੁੰਦੀ ਹੋਣੀ ਹੈ ਚੰਗਾ ਸਗੋਂ ਮੈਂ ਕੰਮ ਤੋਂ ਬਚੀ ਆ।
ਮੈਨੂੰ ਇਹ ਨਹੀਂ ਸਮਝ ਆਉਂਦੀ ਬਣਨਾ ਕੀ ਆ।
ਉਹ ਕੋਈ ਗੱਲ ਨਹੀਂ, ਤੁਸੀਂ ਇੰਨੀ ਟੈਨਸ਼ਨ ਨਾ ਲਓ।
ਉਹ ਟੈਨਸ਼ਨ ਵਾਲੀ ਗੱਲ ਵਾ ਸੰਦੀਪ, ਤੈਨੂੰ ਮਾਸੀ ਦਾ ਨਹੀਂ ਆ ਪਤਾ, ਮੈਨੂੰ ਸਾਰਾ ਪਤਾ ਵਾ।
ਜੇ ਉਹ ਇੱਕ ਜੇ ਉਹ ਦੋ ਸੁਣਾਉਣਗੇ ਨਾ, ਅੱਗੇ ਮੈਂ ਚਾਰ ਸੁਣਾਉਂਗੀ ਫਿਰ।
ਚੱਲ ਵੇਖ ਲਈ, ਆਪੇ ਗੱਲ ਕਰ ਲਈ, ਮੈਂ ਨਹੀਂ ਉਹ ਗੱਲ ਕਰਨੀ ਫਿਰ।
ਕੋਈ ਗੱਲ ਨਹੀਂ, ਕਰ ਲੂੰਗੀ ਮੈਂ ਮਾਸੀ ਨਾਲ ਗੱਲ। ਐਵੇਂ ਨਾ ਟੈਨਸ਼ਨ ਲਿਆ ਕਰੋ, ਜਦੋਂ ਮੈਂ ਤੁਹਾਡੇ ਨਾਲ ਹੈਗੀ ਆ ਤੇ ਫਿਰ ਕਾਹਦੀ ਗੱਲ ਵਾ? ਚਲੋ ਤੁਸੀਂ ਬੈਠੋ, ਮੈਂ ਰੋਟੀ ਲੈ ਕੇ ਆਉਣੀ ਆ। ਚੱਲ ਆਹ ਵਧੀਆ ਹੋ ਗਿਆ। ਮੈਨੂੰ ਜ਼ਿਆਦਾ ਟੈਨਸ਼ਨ ਇਹ ਹੀ ਕਿ ਇਹਨਾਂ ਨੇ ਨਹੀਂ ਮੇਰੇ ਵੱਲ ਦੀ ਗੱਲ ਕਰਨੀ। ਕੋਈ ਗੱਲ ਨਹੀਂ, ਹੁਣ ਤੇ ਮੇਰੇ ਵੱਲ ਹੀ ਆ ਨਾ। ਜਿਹੜੀ ਮੰਮੀ ਨੇ ਸਕੀਮ ਦਿੱਤੀ ਨਾ, ਉਹ ਤੇ ਕੰਮ ਆ ਗਈ ਐ। ਮਾਸੀ ਜਿਹੜੀ ਕਹਿੰਦੀ ਹੈ ਨਾ ਇੱਥੇ ਆਉਣਾ ਮੈਂ, ਕੋਈ ਗੱਲ ਨਹੀਂ, ਆ ਲੈਂਦੇ ਇਹਨੂੰ ਵੀ। ਪੁੱਠੇ ਪੈਰੀ ਨਾ ਭਜਾਇਆ ਨਾ ਤੇ ਮੇਰਾ ਨਾਂ ਵੀ ਸੰਦੀਪ ਨਹੀਂ।
ਹਾਏ ਹਾਏ, ਇੱਕ ਗਰਮੀ ਬੜੀ ਆ, ਕੀ ਕਰਾਂ? ਪੱਖਾ ਵੀ ਨਹੀਂ ਚੱਲਣ ਦਿਆ ਉੱਤੇ। ਤਾਂ ਖੋਲਾਂ। ਖੁੱਲ ਜਾ। ਇਹ ਗਲਾ ਇੰਨਾ ਸੁੱਕਣ ਡਿਆ ਵਾ, ਪਤਾ ਨਹੀਂ ਮੇਰੇ ਨਾਲ ਕਿਉਂ ਇਦਾਂ ਕਰਦੇ ਆ। ਫੋਨ ਇਹਨਾਂ ਦਾ ਫੋਨ ਇੱਥੇ ਰਹਿ ਗਿਆ। ਤਾਂ ਕਰਾਂ, ਹਿੰਦੇ ਨੂੰ ਫੋਨ ਲਾ ਦਿੰਦੀ ਛੇਤੀ ਛੇਤੀ, ਜਿਹੜਾ ਇਹਨਾਂ ਨੂੰ ਪਤਾ ਨਾ ਲੱਗੇ। ਮੈਨੂੰ ਆਖੂੰਗੀ ਮੈਨੂੰ ਇੱਥੋਂ ਲੈ ਜਾ, ਇਹਨਾਂ ਮੈਨੂੰ ਮਾਰ ਦੇਣਾ ਈ ਓ। ਛੇਤੀ ਛੇਤੀ ਫੋਨ ਕਰ ਲੈਂਦੀ ਆ ਉਹਨੂੰ, ਮੈਂ ਕਹਿੰਦੀ ਲੈ ਜਾ ਮੈਨੂੰ ਇੱਥੋਂ। ਚੁੱਕ ਲਾ।
ਹੈਲੋ।
ਹੈਲੋ।
ਵੀਰ ਜੀ, ਤੁਸੀਂ ਕਿੱਥੇ ਆ?
ਮੈਂ ਇੱਥੇ ਹੀ ਆ ਬਹੂ, ਘਰੇ ਹੀ।
ਵੀਰ ਜੀ, ਤੁਸੀਂ ਮੈਨੂੰ ਆ ਕੇ ਲੈ ਜਾਓ ਇੱਥੋਂ ਛੇਤੀ, ਜਿੰਨੀ ਵੀ ਛੇਤੀ ਹੋ ਸਕਦਾ ਵਾ।
ਕੀ ਗੱਲ ਹੋ ਗਈ ਆ, ਰੋਣ ਕਿਉਂ ਡਈ ਆਂ?
ਵੀਰ ਜੀ, ਮੈਨੂੰ ਇਹਨਾਂ ਨੇ ਅੰਦਰ ਬੰਨਿਆ ਵਾ, ਮੈਂ ਤੁਹਾਨੂੰ ਚੋਰੀ ਫੋਨ ਕਰਨ ਦੀ ਆ। ਇਹਨਾਂ ਮੈਨੂੰ ਮਾਰ ਦੇਣਾ, ਮੈਨੂੰ ਲੈ ਜਾਓ ਇੱਥੋਂ ਆ ਕੇ।
ਚੱਲ ਕੋਈ ਗੱਲ ਨਹੀਂ, ਮੈਂ ਨਾ ਹੁਣੇ ਆਉਣਾ ਵਾ ਤੇ ਮੈਨੂੰ ਬਸ ਦਸ ਕੁ ਮਿੰਟ ਲੱਗਣੇ ਆ ਬੱਸ ਤੇ ਆਉਂਦਿਆਂ ਤੇ ਮੈਂ ਆ ਗਿਆ।
ਵੀਰ ਜੀ, ਜਿੰਨੀ ਵੀ ਛੇਤੀ ਹੋ ਸਕਦਾ ਲੈ ਜਾਓ, ਨਹੀਂ ਤੇ ਇਹਨਾਂ ਮੇਰਾ ਕੰਮ ਕਰ ਦੇਣਾ ਜੇ।
ਨਹੀਂ ਨਹੀਂ, ਮੈਂ ਬਸ ਤੁਰ ਪਿਆ ਘਰੇ, ਹੁਣੇ ਤੁਰ ਪਿਆ।
ਛੇਤੀ ਆ ਜਿਓ ਫਿਰ।
ਬਸ ਬਸ, ਮੈਂ ਵੀ ਆ ਗਿਆ ਮੈਂ ਦਸ ਮਿੰਟਾਂ 'ਚ।
ਇੱਦਾਂ ਕਰਨੀ ਆ, ਇਹਨੂੰ ਪਾਣੀ ਦਿੰਦੀ ਆ, ਜੇ ਕਿਤੇ ਵੇਖਣ ਆ ਗਈ ਨਾ ਇਹਨਾਂ ਨੇ ਨਾ ਪਤਾ ਨਹੀਂ ਕੀ ਕਰਨਾ ਹਲੇ ਜ਼ਾਲਮਾਂ ਨੇ। ਚੱਲ ਮੈਂ ਬਹਿ ਜਾਂਦੀ।
ਇਹਨੂੰ ਰਹਿਣ ਦੇ ਮਾਤਾ ਅੱਜ ਅੰਦਰ ਹੀ।
ਵੇ ਇਹਨੇ ਤੇ ਸਤਾਇਆ ਹੀ ਬੜਾ ਏ, ਤਿੰਨ ਚਾਰ ਦਿਨ ਹੋ ਗਏ ਆ, ਇਹਨੇ ਤੇ ਤੰਗ ਹੀ ਬੜਾ ਕੀਤਾ ਸੀਗਾ।
ਇਹ ਨਹੀਂ ਏਦਾਂ ਰੋਕ ਆਉਣੀ। ਤੇਰੇ ਵੱਲ ਵੇਖ ਕੇ ਕੌਣ ਹੱਸਦਾ ਸੀ?
ਵੇ ਆਹ ਜਿਹੜੇ ਦੋ ਜਣੇ ਆ, ਇਹਨਾਂ ਨੂੰ ਕੰਮ ਕਿਹੜਾ ਵਾ ਹੋਰ, ਇਹੋ ਹੀ ਆ।
ਆਪਣੀ ਤੇ ਨਾ ਘਰੋਂ ਕੱਢੀ ਆ।
ਅੱਗੇ ਦਲਜੀਤ ਨਹੀਂ ਏਦਾਂ ਕਰਦਾ ਹੁੰਦਾ, ਹੁਣ ਉਹ ਵੀ ਉਹਦੇ ਨਾਲ ਹੀ ਰਲ ਗਿਆ ਵਾ।
ਉਹ ਜਾ ਪਾਣੀ ਲਿਆ ਵਾ ਘੁੱਟ, ਮੇਰਾ ਸੰਗ ਸੁੱਕ ਗਿਆ ਵਾ।
ਪਾਣੀ ਮੈਂ ਲਿਆਉਣੀ ਆ, ਬਹਿ ਤੂੰ।
ਪਹਿਲਾਂ ਸ਼ਹਿਰੋਂ ਖਪਾਈ ਕਰਕੇ ਆਇਆ ਵਾ ਤੇ ਹੁਣ ਤੁਸੀਂ ਇਹਨੇ ਇਦਾਂ ਰੋਖ ਨਹੀਂ ਆਉਣਾ। ਹੁਣ ਰਹੂਗੀ ਨਾ ਅੰਦਰ ਗਰਮੀ 'ਚ ਤੇ ਆਪੇ ਨੂੰ ਪਤਾ ਲੱਗੂ। ਉਹ ਲੈ ਵਾ ਗਾਂ ਘੁੱਟ ਹੁਣ।
ਵੇ ਲੈ ਫੜ, ਪੀ ਲਾ ਪਾਣੀ। ਹੁਣ ਪਈ ਰਹੂਗੀ ਨਾ ਅੰਦਰ ਗਰਮੀ ਦੇ ਵਿੱਚ ਤੇ ਪਤਾ ਜਾਊਗਾ ਲਾਗੇ ਨੂੰ।
ਮੇਰੀ ਗੱਲ ਸੁਣ, ਮਾੜੇ ਮੋਟੇ ਨਾ ਛਿੱਟੇ ਮਾਰਦੀ ਰਹੀ ਉਹਦੇ ਮੂੰਹ ਤੇ, ਤੇ ਪਾਣੀ ਪੂਣੀ ਇੱਕ ਵਾਰੀ ਪੁੱਛ ਆਈ।
ਵੇ ਮੈਂ ਤਾਂ ਨਹੀਂ ਉਹ ਸਿੱਟੇ ਮਾਰਨੇ, ਮੇਰਾ ਵੱਸ ਚੱਲੇ ਨਾ ਮੈਂ ਤਾਂ ਉਦਾਂ ਹੀ ਉਹਦਾ ਗਲ ਘੁੱਟਦਾ।
ਉਹ ਮੇਰੀ ਗੱਲ ਸੁਣ, ਜੇ ਉਹਨੂੰ ਹੋ ਹਾ ਗਿਆ ਨਾ ਕੁਛ ਤੇ ਮੁੜ ਕੇ ਚੱਕੀ ਪੀਸਣੀ ਪੈਣੀ ਆ ਸਾਨੂੰ ਉੱਥੇ।
ਕਿਤੇ ਨਹੀਂ ਚੱਕੀ ਪਿਸਣੀ ਪੈ ਚੱਲੀ, ਐਵੇਂ ਨਾ ਡਰੀ ਜਾ ਤੂੰ, ਐਡੀ ਛੇਤੀ ਨਹੀਂ ਮਰਨ ਵਾਲੀ ਉਹ।
ਉਹ ਚਾ ਰੋਟੀ ਪਾਣੀ ਨਾ ਦਈ ਤੇ ਪਾਣੀ ਪੂਣੀ ਦੇ ਆ ਉਹਨੂੰ, ਨਾਲੇ ਇੱਕ ਵਾਰੀ ਵੇਖ ਕਿਤੇ ਖੋਲ ਖਾਲ ਤੇ ਨਹੀਂ ਲਏ ਹੱਥ ਉਹਨੇ।
ਉਹ ਨਹੀਂ ਖੋਲਦੀ, ਪੱਕੇ ਹੀ ਬੱਧੇ ਆ।
ਚੱਲ ਚੰਗਾ, ਤੂੰ ਉਹਦੇ ਭਰਾ ਨੂੰ ਲਾਉਣਾ ਭਲਾ ਮੈਂ ਫੋਨ। ਫੋਨ ਮੇਰਾ ਕਿੱਥੇ ਆ?
ਨਹੀਂ ਤੂੰ ਕੱਲ ਹੀ ਲਾਉਣਾ ਭਰਾ ਨੂੰ ਫੋਨ।
ਉਹ ਫੋਨ ਹੀ ਮੇਰਾ ਅੰਦਰ ਪਿਆ ਈ। ਉਹ ਜਾ ਨਾਲੇ ਉਹਨੂੰ ਵੇਖ ਆ ਤੇ ਨਾਲੇ ਮੇਰਾ ਫੋਨ ਲੈ ਆਈ।
ਵੇ ਫਿਟੇ ਮੂੰਹ ਤੇਰਾ, ਤੂੰ ਨਾ ਕੋਈ ਸਵਾਦ ਦਾ ਕੰਮ ਕਰਿਆ ਕਰ।
ਉਹ ਜਾ ਨਹੀਂ ਖੋਲਦੀ ਹੱਥ, ਜਾ
ਇੱਕ ਕੰਮ ਕਰਨ ਨੂੰ ਕਿਹਾ ਵਾ ਤੇ ਉਹ ਵੀ ਨਹੀਂ ਸਵਾਦ ਨਾ ਕੀਤਾ ਕਿਤੇ ਇਹਨੇ।
ਉੱਥੇ ਪਿਆ ਈ ਉਹ।
ਫੜ ਫੋਨ, ਚੀਜ਼ਾਂ ਵੀ ਨਹੀਂ ਸਾਂਭਣੀਆਂ ਆਉਂਦੀਆਂ ਕਿਤੇ ਤੈਨੂੰ।
ਫੜਿਆ ਫੜਿਆ ਤੇ ਨਹੀਂ ਫੋਨ ਹੱਥ ਉਹਨੇ?
ਉਹਨੇ ਕਿੱਥੋਂ ਫੜਨਾ ਸੀ, ਉਹ ਤੇ ਪਈ ਆ, ਹੱਥ ਤੇ ਵੱਜੇ ਆ ਉਹਦੇ।
ਹਾਂ ਚੱਲ ਪਈ ਆ ਤੇ ਪਈ ਰਹਿਣ ਦੇ ਉਹਨੂੰ, ਤੇ ਪਾਣੀ ਦੇ ਆਉਣਾ ਸੀ ਘੁੱਟ।
ਵੇ ਮੈਂ ਨਹੀਂ ਉਹ ਪਾਣੀ ਪੂਣੀ ਦੇ ਕੇ ਆਉਣਾ, ਜੇ ਤੈਨੂੰ ਜ਼ਿਆਦਾ ਤਰਸ ਆਉਣ ਡਿਆ ਨਾ ਤੇ ਜਾ ਜਾ ਕੇ ਤੇ ਦੇ ਆ।
ਉਹ ਚੱਲ ਨਹੀਂ ਨਾ ਦੇਣਾ ਤੇ ਨਾ ਦੇ।
ਨਾਲੇ ਤੂੰ ਕੀ ਇੱਕੋ ਗੱਲ ਕਰੀ ਜਾਂਦਾ ਵਾ ਵੀ ਉਹਦੇ ਭਰਾ ਨੂੰ ਫੋਨ ਕਰੀਏ, ਇੱਥੇ ਤਮਾਸ਼ਾ ਲਾਉਣਾ ਹੀ ਆ। ਉਹਨੇ ਬੋਲਣ ਲੱਗੇ ਨੇ ਵੇਖਣਾ ਕੱਖ ਨਹੀਂ ਆ। ਆਂਢ ਗੁਆਂਢ ਤੇ ਅੱਗੇ ਇਹੋ ਚਾਹੁੰਦਾ ਵਾ ਵੀ ਇਹਨਾਂ ਦੇ ਘਰ ਤਮਾਸ਼ਾ ਲੱਗੇ ਤੇ ਅਸੀਂ ਵੇਖੀਏ। ਚੁੱਪ ਕਰਕੇ ਤੇ ਬੈਠਾ ਰਹਿ।
ਉਹ ਫੋਨ ਨਾਲੋਂ ਤੇ ਮਾਤਾ ਮੈਂ ਤਾਂ ਕਹਿਣ ਡਿਆ ਸੀ, ਘੜੀ ਮੁੜੀ ਉਹ ਗੱਲ ਵੀ ਅਸੀਂ ਏਸੀ ਲਵਾਇਆ, ਏਸੀ ਲਵਾਇਆ। ਮੈਂ ਉਹਨੂੰ ਕਹਿਣਾ ਵਾ ਵੀ ਏਸੀ ਲਾ ਕੇ ਤੇ ਲੈ ਜਾ। ਜਿੱਦਾਂ ਦਾ ਏਸੀ ਲੱਗਾ ਸਾਨੂੰ ਤੇ ਫਾਹੇ ਲਾਇਆ ਵਾ ਇਹਨੇ, ਨਾਲੇ ਗਵਾਂਢੀਆਂ ਕੋਲ ਬੇਇੱਜ਼ਤੀ ਹੋਣ ਡਈ ਸਾਡੀ।
ਵੇ ਹੌਲੀ ਬੋਲ, ਉਹ ਤੇ ਅੱਗੇ ਕੰਧ ਨਾਲ ਲਾ ਕੇ ਸੁਣ ਡਏ ਹੋਣੇ ਆ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਅੰਦਰ ਬੰਦ ਕੀਤੀ ਆ, ਹੋਰ ਨਾ ਹੋਵੇ ਕੋਈ ਹੋਰ ਹੀ ਸਿਆਪਾ ਪਾ ਦੇਣ।
ਉਹ ਲੱਗਦਾ ਵਾ ਤੇ ਮਾਤਾ ਲੱਗਣ ਦੇ ਚੰਗਾ, ਅੱਗੇ ਨਹੀਂ ਉਹਨਾਂ ਨੂੰ ਪਤਾ, ਦੋਵਾਂ ਘਰਾਂ 'ਚ ਤਾਂ ਹੁੰਦੀਆਂ ਰਹਿੰਦੀਆਂ ਵਾਂ।
ਵੇ ਉਹ ਤੇ ਏਡੀ ਅੰਤਰੀ ਆ, ਐਵੇਂ ਕਿਤੇ ਬਾਹਰ ਲੋਕਾਂ ਨੂੰ ਦੱਸੂਗੀ ਵੀ ਇਦਾਂ ਕਰਕੇ ਬੰਦ ਕੀਤੀ ਸੀ ਨਹੁੰ ਇਹਨਾਂ ਨੇ। ਤੂੰ ਇਦਾਂ ਕਰ, ਜਾ ਜਾ ਕੇ ਨਾ ਕੱਪੜੇ ਕੁਪੜੇ ਬਦਲ ਤੇ ਮੈਂ ਵੀ ਸਬਜ਼ੀ ਸੁਬਜ਼ੀ ਬਣਾ ਲਾਂ।
ਚੰਗਾ।
ਖਬਰਦਾਰ ਜੇ ਉਹਦਾ ਜਾ ਕੇ ਤੇ ਬੂਹਾ ਖੋਲਿਆ।